ਸਤਿ ਸ੍ਰੀ ਅਕਾਲ ਦੋਸਤੋ, ਨਵੇਂ ਬਲੌਗ 'ਚ ਤੁਹਾਡਾ ਸਵਾਗਤ ਹੈ। ਇਸ ਟਾਈਮ ਆਪਾਂ ਪਹੁੰਚ ਗਏ ਹਾਂ ਬਾਬਾ ਝਾੜੋਂ ਤੇ ਆਪਣੀ ਮੈਸ ਸੂਈ ਸੀ, ਉਹਦਾ ਆਪਾਂ ਆਏ ਹਾਂ ਦੁੱਧ ਚੜਾਉਣ, ਕਿਉਂਕਿ ਮੰਨਤਾ ਇੱਕ, ਜਿੰਨਾ ਚਿਰ ਮੈਸ ਦਾ ਦੁੱਧ ਇੱਥੇ ਚੜ੍ਹਦਾ ਨਹੀਂ ਤਾਂ ਉਨਾ ਚਿਰ ਤੁਸੀਂ ਦੁੱਧ ਕਿਸੇ ਨੂੰ ਦੇ ਨਹੀਂ ਸਕਦੇ ਆਪਦੇ ਘਰ ਤੋਂ ਬਗੈਰ। ਤੇ ਜੇ ਤੁਸੀਂ ਦੁੱਧ ਨਹੀਂ ਚੜਾਉਂਦੇ ਤਾਂ ਜਿਹੜੀ ਤੁਹਾਡੀ ਪਸ਼ੂ ਹੈ ਉਹ ਖਰਾਬ ਹੋ ਜਾਂਦੇ ਹੈ। ਇੱਥੋਂ ਦੀ ਇਹ ਮੰਨਤਾ ਬਣੀ ਹੋਈ ਹੈ। ਤੇ ਇੱਕ ਇੱਥੇ ਬਾਬਾ ਜੀਆਂ ਦੀ ਜਿਹੜੀ ਸਮਾਧ ਸੀ ਉਹ ਹੁਣ ਵੱਡੀ ਬਣਾਈ ਹੈ, ਨਹੀਂ ਕਹਿੰਦੇ ਚਵਾਰਾ ਨਹੀਂ ਸੀ ਕੋਈ ਪਾ ਸਕਦਾ ਪਿੰਡ 'ਚ। ਇਹ ਬਾਬਾ ਜੀਆਂ ਦੀ ਸਮਾਧ ਹੈ ਜਿਹੜੀ ਕਿ ਹੁਣ ਉੱਚੀ ਬਣੀ ਹੈ, ਹੁਣ ਜਿਹੜਾ ਮਰਜ਼ੀ ਸਮਾਧ ਪਾ ਸਕਦਾ। ਤੇ ਇੱਧਰ ਹੈਗਾ ਲੰਗਰ ਬਾਬਾ ਜੀਆਂ ਦਾ। ਇੱਥੇ ਚੜ੍ਹਦਾ ਦੁੱਧ। ਜੈ ਬਾਬਾ ਬਿਸ਼ਨਾ ਗਿਰੀ। ਬਾਬਾ ਜਿੱਥੇ ਪਸ਼ੂਆਂ ਦਾ ਦੁੱਧ ਚੜ੍ਹਦਾ। ਸਾ- ਸਾਡੇ ਅਸੀਂ ਵੀ ਇਸ ਪਿੰਡ ਦੇ ਵਸਨੀਕ ਸੀ, ਇੱਥੋਂ ਹੀ ਜਾ ਕੇ ਅਸੀਂ ਢੈਪੀ 'ਚ ਵਸੇ ਹੋਏ ਹਾਂ। ਅਸੀਂ ਵੀ ਇਸ ਪਿੰਡ ਦੇ ਵਸਨੀਕ ਸੀ ਝਾੜੋਂ ਦੇ, ਤੇ ਇੱਥੋਂ ਹੀ ਜਾ ਕੇ ਅਸੀਂ ਢੈਪੀ 'ਚ ਵਸੇ ਹੋਏ ਹਾਂ। ਆਹ ਕਹਿੰਦੇ ਬਾਬਾ ਜੀਆਂ ਦਾ ਸੀ ਕੁੱਤਾ। ਆ ਦੁੱਧ ਆ ਗੋਣੀ ਚ ਪਾਉਣਾ ਪੈਂਦਾ ਇੱਥੇ।
ਇੱਥੋਂ ਦੀ ਇੱਕ ਮੰਨਤ ਹੈ ਵੀ ਜਿਹੜਾ ਬਾਬੇ ਦੀ ਸਮਾਧ ਤੋਂ ਉੱਚਾ ਕੋਈ ਵੀ ਘਰ ਨਹੀਂ ਪਾ ਸਕਦਾ ਤੇ ਕੋਈ ਚੁਬਾਰਾ ਨਹੀਂ ਪਾ ਸਕਦਾ। ਪਰ ਹੁਣ ਬਾਬੇ ਦੀ ਜਿਹੜੀ ਸਮਾਧ ਹੈ ਉਹਨੂੰ ਉੱਚਾ ਕੀਤਾ, ਤਾਂ ਕਰਕੇ ਆਪਦਾ ਚੁਬਾਰਾ ਜੇ ਕਿਸੇ ਨੇ ਪਾਉਣਾ ਉਹ ਪਾ ਸਕਦਾ, ਕਿਉਂਕਿ ਜਿਹੜੀ ਬਾਬੇ ਦੀ ਸਮਾਧ ਹੈ ਉਹ ਤੋਂ ਉੱਚਾ ਕੋਈ ਵੀ ਚੁਬਾਰਾ ਨਹੀਂ ਪਾ ਸਕਦਾ। ਆਹ ਇਹਦਾ ਗੇਟ ਹੈ ਬਾਬੇ ਦਾ, ਠੀਕ ਹੈ। ਉਹ ਦੇਖੋ ਹੁਣ ਉੱਚੀ ਬਣ ਰਹੀ ਹੈ ਸਮਾਧ, ਕੰਮ ਚੱਲ ਰਿਹਾ। ਇੱਧਰ ਕੱਢਦੇ ਹਾਂ ਆਪਾਂ ਮਿੱਟੀ, ਜਿਹੜੇ ਪੁਰਾਣੇ ਬਜ਼ੁਰਗਾਂ ਦੇ ਬਣੇ ਹੋਏ ਨੇ ਰੀਤੀ ਰਿਵਾਜ, ਆਪਣਾ ਕੰਮ ਹੈ ਉਹਨੂੰ ਫੋਲੋ ਕਰਨਾ। ਸਾਡਾ ਪਿੰਡ ਹਮੀਰਗੜ੍ਹ ਢੇਪੀ ਹੈ ਜਿਹੜਾ, ਉਹ ਵੀ ਇੱਥੇ ਹੀ ਵੱਜਿਆ ਹੋਇਆ ਝਾੜੋਂ ਤੋਂ। ਕਈ ਸਥਾਨ ਇਹੋ ਜਿਹੇ ਨੇ ਜਿਹੜੇ ਨਾ ਵਿਗਿਆਨ ਨੂੰ ਵੀ ਚੈਲੰਜ ਕਰਦੇ ਨੇ। ਖੈਰ ਇੱਕੀਵੀਂ ਸਦੀ ਹੈ, ਯੁੱਗ ਵਿਗਿਆਨ ਦਾ, ਪਰ ਕਈ ਥਾਵਾਂ 'ਤੇ ਇਹੋ ਜਿਹੇ ਅਸਥਾਨ ਨੇ ਜਿਹੜੇ ਵਿਗਿਆਨ ਨੂੰ ਵੀ ਚੈਲੰਜ ਕਰਦੇ ਨੇ। ਉਹ ਦੇਖੋ ਵੀ ਹੁਣ ਜਿਹੜੀ ਸਮਾਧ ਉੱਚੀ ਚੱਕੀ ਹੈ, ਨਹੀਂ ਸਮਾਧ ਤੋਂ ਉੱਤੇ ਕੋਈ ਵੀ ਘਰ ਨਹੀਂ ਪਾ ਸਕਦਾ ਸੀ। ਠੀਕ ਹੈ, ਜੇ ਕੋਈ ਦੁੱਧ ਮੈਂਸ ਸੂਈ ਤੋਂ ਬਾਅਦ ਦੁੱਧ ਨਹੀਂ ਚੜ੍ਹਾ ਕੇ ਜਾਂਦਾ ਇੱਥੇ, ਜਿਹੜੇ ਵੀ ਮਤਲਬ ਇਸ ਇੱਥੋਂ ਜਾ ਕੇ ਕਿਤੇ ਹੋਰ ਪਿੰਡਾਂ 'ਚ ਵਸੇ ਨੇ ਜਾਂ ਪਿੰਡ ਵਸਾਏ ਨੇ ਇਸ ਬਾਬੇ ਨੇ, ਉਹ ਜਿਹੜੇ ਵੀ ਇੱਥੋਂ ਆਪਦਾ ਦੁੱਧ ਨਹੀਂ ਚੜ੍ਹਾ ਚੜ੍ਹਾਉਂਦੇ ਇੱਥੇ, ਤਾਂ ਮੈਂਸ ਐ ਸਮਝ ਲਓ ਵੀ ਖਰਾਬ ਹੋ ਜਾਂਦੇ ਸੀ ਜਾਨਵਰ, ਇੰਨੀ ਉਹ ਸੀ। ਲਓ ਜੀ, ਹੁਣ ਆਪਾਂ ਪੀਂਦੇ ਹਾਂ ਚਾਹ ਲੰਗਰ 'ਚ। ਇਹ ਵੀ ਇੱਥੇ ਪ੍ਰਥਾ ਹੈ ਵੀ ਚਾਹ ਪੀ ਕੇ ਜਾਣੀ ਹੈ, ਲੰਗਰ ਛਕ ਕੇ ਜਾਣਾ ਹੈ। ਬਸ ਇਹ ਇਸ ਤਰ੍ਹਾਂ ਹੀ ਹੈ। ਬਸ। ਲਓ ਜੀ, ਹੁਣ ਆਪਾਂ ਚੱਲੇ ਹਾਂ ਘਰ, ਤੇ ਘਰ ਜਾ ਕੇ ਫਿਰ ਜਾਣਾ ਆਪਾਂ ਲੌਂਗੋਵਾਲ।